ਅਯੁੱਧਿਆ 'ਚ ਰਾਮਲੱਲਾ ਦੇ ਦਰਸ਼ਨਾਂ ਨੂੰ ਲੈ ਕੇ ਲੋਕਾਂ 'ਚ ਕਾਫੀ ਉਤਸ਼ਾਹ ਹੈ। ਲੋਕਾਂ ਦੇ ਇਸ ਉਤਸ਼ਾਹ ਨੂੰ ਦੇਖਦੇ ਹੋਏ Indian Railway Catering and Tourism Corporation ਨੇ 8 ਨਵੰਬਰ ਨੂੰ ਚੰਡੀਗੜ੍ਹ ਰੇਲਵੇ ਸਟੇਸ਼ਨ ਤੋਂ ਅਯੁੱਧਿਆ ਲਈ ਇੱਕ ਵਿਸ਼ੇਸ਼ ਕੋਚ ਚਲਾਉਣ ਦਾ ਫੈਸਲਾ ਕੀਤਾ ਹੈ। IRCTC ਦੇ ਖੇਤਰੀ ਮੈਨੇਜਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਚੰਡੀਗੜ੍ਹ ਤੋਂ ਅਯੁੱਧਿਆ ਜਾਣ ਵਾਲੀ ਰੇਲ ਨੰਬਰ ਗੱਡੀ 12231 ਵਿੱਚ ਥਰਡ ਏਸੀ ਦੀਆਂ 10 ਸੀਟਾਂ ਅਤੇ ਸਲੀਪਰ ਦੀਆਂ 10 ਸੀਟਾਂ ਸੈਲਾਨੀਆਂ ਲਈ ਰਾਖਵੀਆਂ ਰੱਖੀਆਂ ਗਈਆਂ ਨੇ। ਇਹ ਯਾਤਰਾ 3 ਰਾਤਾਂ ਅਤੇ 4 ਦਿਨਾਂ ਦੀ ਹੋਵੇਗੀ। ਇਸ ਦੇ ਨਾਲ ਹੀ IRCTC ਦੇ ਸੈਲਾਨੀਆਂ ਨੂੰ ਲਖਨਊ ਦੇ ਧਾਰਮਿਕ ਸਥਾਨ ਅਯੁੱਧਿਆ ਦੇ ਰਾਮ ਲੱਲਾ ਅਤੇ ਹਨੂਮਾਨ ਗੜ੍ਹੀ ਮੰਦਿਰ ਅਤੇ ਸਰਯੂ ਘਾਟ ਲਿਜਾਇਆ ਜਾਵੇਗਾ। IRCTC ਨੇ ਇਸ ਵਿਸ਼ੇਸ਼ ਟੂਰ ਲਈ ਆਨਲਾਈਨ ਅਤੇ ਆਫਲਾਈਨ ਬੁਕਿੰਗ ਸ਼ੁਰੂ ਕਰ ਦਿੱਤੀ ਹੈ। ਆਨਲਾਈਨ ਬੁਕਿੰਗ ਲਈ ਯਾਤਰੀ IRCTC ਦੀ ਵੈਬਸਾਈਟ ਤੇ ਜਾ ਕੇ ਟਿਕਟ ਬੁੱਕ ਕਰ ਸਕਦੇ ਨੇ। ਇਸ ਤੋਂ ਇਲਾਵਾ ਯਾਤਰੀ ਆਫਲਾਈਨ ਬੁਕਿੰਗ ਲਈ ਨੇੜਲੇ ਰੇਲਵੇ ਸਟੇਸ਼ਨ ਤੇ ਜਾ ਕੇ ਟਿਕਟ ਬੁੱਕ ਕਰ ਸਕਦੇ ਨੇ। ਯਾਤਰਾ ਦੌਰਾਨ ਯਾਤਰੀਆਂ ਨੂੰ ਰੋਜ਼ਾਨਾ ਨਾਸ਼ਤਾ, ਦੁਪਹਿਰ ਦਾ ਖਾਣਾ ਅਤੇ ਰਾਤ ਦਾ ਖਾਣਾ ਮੁਹੱਈਆ ਕਰਵਾਇਆ ਜਾਵੇਗਾ। ਇਸ ਦੇ ਲਈ IRCTC ਵੱਲੋਂ ਯਾਤਰੀਆਂ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਵਾਧੂ ਫੀਸ ਨਹੀਂ ਲਈ ਜਾਵੇਗੀ। IRCTC ਵੱਲੋਂ ਥਰਡ ਏਸੀ ਲਈ ਪ੍ਰਤੀ ਯਾਤਰੀ 9225 ਰੁਪਏ ਅਤੇ ਸਲੀਪਰ ਲਈ 6635 ਰੁਪਏ ਪ੍ਰਤੀ ਟਿਕਟ ਵਸੂਲੀ ਜਾਵੇਗੀ। ਲਖਨਊ ਤੋਂ ਅਯੁੱਧਿਆ ਤੱਕ ਹੋਟਲ ਵਿੱਚ ਰਹਿਣ ਅਤੇ ਏਸੀ ਬੱਸ ਵਿੱਚ ਲਿਜਾਣ ਲਈ ਕੋਈ ਵਾਧੂ ਚਾਰਜ ਨਹੀਂ ਲਿਆ ਜਾਵੇਗਾ। ਰਾਮਲੱਲਾ ਦੇ ਦਰਸ਼ਨਾਂ ਲਈ ਥਰਡ ਏਸੀ ਦਾ ਕਨਫਰਮ ਟਿਕਟ ਦੀ ਪੁਸ਼ਟੀ। ਯਾਤਰਾ ਦੌਰਾਨ ਰਹਿਣ ਸਹਿਣ, ਖਾਣ ਪੀਣ ਦੀ ਕੋਈ ਚਿੰਤਾ ਨਹੀਂ ਹੋਵੇਗੀ। ਯਾਤਰਾ ਦੌਰਾਨ ਆਵਾਜਾਈ ਦੀ ਸਹੂਲਤ ਵੀ ਹੈ, ਉਹ ਮੁਫਤ ਹੈ। ਇਹ ਕਈ ਛੋਟੇ ਸਟੇਸ਼ਨਾਂ ਤੋਂ ਚੜ੍ਹਨ ਤੇ ਇਸ ਦੇ ਵਿੱਚ ਸਹੂਲਤ ਹੈ। ਇਸ ਯਾਤਰਾ ਦੇ ਬਦਲੇ LTA claim ਕਰ ਸਕਦੇ ਨੇ। ਰੇਲਵੇ ਤੁਹਾਨੂੰ ਯਾਤਰਾ ਖਤਮ ਹੋਣ ਤੋਂ ਬਾਅਦ LTA certificate ਜਾਰੀ ਕਰਦਾ ਹੈ।